ਸੋ ਲਓ ਜੀ, ਘਿਓ ਤਾਂ ਤਿਆਰ ਹੈ ਬਿਲਕੁਲ। ਸੋ Maggi ਤਿਆਰ ਹੈ, ਇਧਰ ਭਾਂਡੇ ਤਿਆਰ ਹੈ, ਇਧਰ ਖਾਣ ਨੂੰ ਸ਼ਿਕਾਰੀ ਵੀ ਤਿਆਰ ਹੈ। ਆ ਜਾ ਇਧਰ। ਸੋ ਇਸ਼ਨਾਨ ਕਰ ਲਿਆ?
ਹਾਂਜੀ।
ਹਾਂ, ਇਸ਼ਨਾਨ ਕਰਕੇ ਰੈਡੀ ਆ?
ਹਾਂਜੀ।
ਹੁਣ ਕਿੱਥੇ ਜਾਣਾ?
ਹੁਣ ਤੁਸੀਂ ਦੱਸੋ।
ਹੈਲੋ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਅੱਜ ਦੇ ਬਲੌਗ ਵਿੱਚ। ਸੋ ਟਾਈਮ ਹੋਇਆ ਪੰਜ ਵੱਜ ਗਏ, ਅੰਮ੍ਰਿਤ ਵੇਲਾ ਹੋ ਚੁੱਕਿਆ, ਇਸ਼ਨਾਨ ਪਾਣ ਕਰ ਲਿਆ, ਦਮਾਲਾ ਸਜਾ ਲਿਆ ਤੇ ਜਲ ਪਾਣੀ ਛਕ ਲਿਆ। ਹੁਣ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ। ਅੱਜ ਦੇ ਬਲੌਗ ਦੀ ਸ਼ੁਰੂਆਤ ਕਰਦੇ ਹਾਂ। ਜੀ ਆਇਆਂ ਨੂੰ, ਜੁੜੇ ਰਹੋ ਸਾਡੇ ਨਾਲ। ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ ਕਰਿਓ। ਗੁਰੂ ਘਰ ਚੱਲਦੇ ਹਾਂ, ਬਾਣੀ ਪੜ੍ਹ ਕੇ ਗੁਰੂ ਸਾਹਿਬ ਦੇ ਦਰਸ਼ਨ ਕਰਕੇ ਆਉਂਦੇ ਹਾਂ ਜੀ। ਦਰਸ਼ਨ ਕਰੋ ਜੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ। ਪਾਠ ਕਰਕੇ ਆ ਗਏ ਆ ਵੀ ਘਰ, ਗੁਰਬਾਣੀ ਚੱਲ ਰਹੀ ਹੈ। ਸਮਰ ਹੁਣ ਸੁੱਤੇ ਪਏ ਆ। ਓਏ ਹੁਣ ਚਾਹ ਛਕ ਲਈ, ਹੁਣ ਆਪਾਂ ਘੁੰਮ ਕੇ ਆਉਂਦੇ ਆ। ਘੁੰਮਣ ਜਾ ਰਹੇ ਹਾਂ ਹੁਣ। ਸੂਰਜ ਆ ਗਿਆ। ਗੁਰੂ ਕਿਵੇਂ ਆ, ਜਾਣਾ ਘੁੰਮਣ? ਸੋ ਗੁਰਮੁਖ ਪਿਆਰਿਓ, ਸਵੇਰੇ ਸਵੇਰੇ ਸੈਰ ਕਰਨ ਦਾ ਆਨੰਦ ਹੀ ਵੱਖਰਾ ਹੈ, ਆਨੰਦ ਹੀ ਵੱਖਰਾ ਸਵੇਰੇ ਸਵੇਰੇ ਸੈਰ ਕਰਨ ਦਾ। ਜਿਹੜੇ ਕਰਦੇ ਆ ਉਹਨਾਂ ਨੂੰ ਪਤਾ ਹੈ, ਜਿਹੜੇ ਕਰਦੇ ਆ ਸੈਰ ਉਹ ਲਾਈਕ ਜ਼ਰੂਰ ਕਰਿਓ, ਜਿਹੜੇ ਜਿੰਮ ਜਾਂਦੇ ਉਹ ਵੀ ਲਾਈਕ ਜ਼ਰੂਰ ਕਰਿਓ, ਕਿਉਂਕਿ ਸਰੀਰ ਨੂੰ ਫਿੱਟ ਰੱਖਣਾ ਬਹੁਤ ਚੰਗੀ ਗੱਲ ਹੈ। ਕੋਈ ਮਿਹਨਤ ਕਰਨੀ, ਜਿੰਮ ਜਾਣਾ, ਕੋਈ ਸੈਰ ਕਰਨ ਜਾਣਾ ਸਵੇਰੇ, ਚੰਗੀ ਗੱਲ ਹੈ, ਸਰੀਰ ਫਿੱਟ ਰਹਿੰਦਾ, ਸਰੀਰ ਸਹੀ ਰਹਿੰਦਾ। ਜਿਹੜੇ ਜਾਂਦੇ ਆ ਲਾਈਕ ਜ਼ਰੂਰ ਕਰਿਓ। ਚਾਚੀ ਝਾੜੂ ਕੱਢੀ ਜਾਂਦੀ ਹੈ, ਚਾਚਾ ਪਿਆ। ਚਾਚਾ ਕੰਮ ਕਾਰ ਹੈ ਨਹੀਂ ਗਾ ਕੋਈ? ਹੈਂ, ਦੇਖੋ ਮੰਜਾ ਲਾ ਲਾ ਕੇ ਤੇ ਪੱਖਾ ਲਾ ਕੇ। ਮੈਂ ਘੁੰਮਣ ਆਇਆ ਸੀ ਇੱਧਰ, ਤਾਜ਼ੀ ਹਵਾ ਲੈਣ ਠੰਡੀ। ਤੇ ਇੱਧਰ ਦੇਖੋ ਪ੍ਰਸ਼ਾਦਿਆਂ ਦਾ ਅਸਰ। ਤੁਰਨ ਜਾਇਆ ਕਰ ਚਾਚਾ ਉਹ ਦੂਰ ਤੱਕ।
ਮੈਂ ਰੋਜ਼ ਜਾਣਾ, ਤੂੰ ਜਿੰਨਾ ਜਾਣਾ, ਮੈਂ ਜਾਂਦਾ ਹੀ ਨਹੀਂ, ਤੂੰ ਜਾਂਦਾ ਹੀ ਨਹੀਂ।
ਚਾਚਾ ਕਹਿੰਦਾ ਜਾ ਕੇ ਆਉਣਾ ਮੈਂ। ਚਲੋ ਵਧੀਆ, ਚੰਗੀ ਗੱਲ ਹੈ। ਕਿ ਤਿਆਰ ਹੁਣ ਸਕੂਲ ਜਾਣਾ?
ਹਾਂਜੀ। ਹਾਂਜੀ।
ਸਰਬਤੇ ਸਕੂਲ ਜਾ ਰਹੇ ਹੈ?
ਨਹੀਂ ਜਾਣਾ।
ਨਹੀਂ ਜਾਣਾ? ਪੜ੍ਹਾਈ ਨਹੀਂ ਕਰਨੀ? ਪੜ੍ਹ ਕੇ ਕੀ ਬਣਨਾ ਫਿਰ? ਡਾਕਟਰ ਹੈ?
ਛਪਰੀ। ਛਪਰੀ।
ਛਪਰੀ। ਤੂੰ ਕੀ ਬਣਨਾ ਪੜ੍ਹ ਕੇ?
ਮੈਂ ਕ੍ਰਿਕਟਰ।
ਹੈ?
ਕ੍ਰਿਕਟਰ।
ਕ੍ਰਿਕਟ ਖੇਡਿਆ ਕਰੇਗਾ ਤੂੰ?
ਥਾਪੇ ਖਾਣੇ
ਹੈ?
ਨਹੀਂ ਨਹੀਂ।
ਵੈਨ ਆ ਗਈ ਸਮਰ ਹੋਣਾ ਦੀ, ਸਮਰ ਤੇ ਸਰਬੱਤ ਦੀ ਵੈਨ ਆ ਗਈ, ਉਹ ਸਾਹਮਣੇ ਆ ਗਈ। ਸਕੂਲ ਜਾ ਰਹੇ ਹੁਣ, ਕਿੰਨੇ ਵਜੇ ਆਉਂਗੇ?
ਅਸੀਂ ਡੇਢ ਵਜੇ।
ਹੈ?
ਡੇਢ ਵਜੇ।
ਡੇਢ ਵਜੇ ਆਉਣਗੇ ਹੁਣ। ਦੱਸ ਰੋਣੀ ਕਦੋਂ ਇਹਨੂੰ ਕਰੀ
ਚਿਪਸ ਲੈਣੀ ਹੈ? ਚਿਪਸ ਲੈਣੀ ਹੈ?
ਦੱਸ ਤਾਂ ਦੇ ਫਿਰ। ਲਾਲ ਚਿਪਸ ਲੈ ਕੇ ਫੇਰ ਜਾਣਾ ਸਕੂਲ ਹਨਾ? ਕਿਹੜੇ ਲੈ ਪਾ ਸਮਰ ਵਿੱਚ ਇਹਦੇ।
ਸੋ ਦੋਸਤੋ, ਹੁਣ ਮੈਂ ਮੰਡੀ ਜਾ ਰਿਹਾ ਕੋਈ ਘਰ ਦਾ ਕੰਮ ਕਰਨ। ਸੋ ਮੰਡੀ ਜਾ ਆਏ ਸੀ, ਉਸ ਤੋਂ ਬਾਅਦ ਰੈਸਟ ਕਰ ਲਈ। ਹੁਣ ਟਾਈਮ ਹੋ ਗਿਆ ਢਾਈ ਵੱਜ ਗਏ ਆ, ਪੱਚੀ ਮਿੰਟ। ਸਕੂਲੋਂ ਕਦੋਂ ਆਏ ਤੁਸੀਂ?
ਅਸੀਂ ਆਏ ਸੀਗੇ ਦੋ ਦੋ ਵਜੇ।
ਸੋ ਗੁਰਮੁਖ ਪਿਆਰਿਓ, ਬਾਹਰ ਬੱਦਲ ਹੋ ਗਏ ਆ, ਹੋ ਸਕਦਾ ਸ਼ਾਇਦ ਅੱਜ ਮੀਂਹ ਪਵੇ, ਬੱਦਲ ਕਾਫੀ ਹੋ ਗਏ ਆ। ਦੇਖੋ ਗਰਮੀ ਵੀ ਬਹੁਤ ਹੈ। ਸੋ ਗੁਰਮੁਖ ਪਿਆਰਿਓ, ਟਾਈਮ ਹੋ ਗਿਆ ਪੌਣੇ ਚਾਰ, ਇਸ਼ਨਾਨ ਕਰ ਲਿਆ ਹੁਣ ਤੇ ਦਮਾਲਾ ਸਜਾ ਲਿਆ। ਸ਼ਾਮ ਦੇ ਪੌਣੇ ਚਾਰ ਹੋ ਚੁੱਕੇ ਆ। ਸੋ ਹੁਣ ਤੁਹਾਨੂੰ ਦਿਖਾਉਂਦੇ ਆ ਵੀ ਮੱਖਣ ਤੋਂ ਘਿਓ ਕਿਵੇਂ ਤਿਆਰ ਹੁੰਦਾ, ਘਰੇ ਦੇਸੀ ਘਿਓ ਕਿਵੇਂ ਬਣਾਇਆ ਜਾਂਦਾ, ਇਹ ਤੁਹਾਨੂੰ ਦਿਖਾਉਂਦੇ। ਗੁਰਮੁਖ ਪਿਆਰਿਓ, ਸਭ ਤੋਂ ਪਹਿਲਾਂ ਪਤੀਲੀ ਭਰੀ ਹੈ ਮੱਖਣ ਦੀ ਤੇ ਇਹਨੂੰ ਤੱਤਾ ਕਰਨਾ ਫੁੱਲ ਫੁੱਲ ਤੱਤਾ, ਜਿੰਨਾ ਹੀ ਤੱਤਾ ਹੋਈ ਜਾਊ ਓਨਾ ਹੀ ਘਿਓ ਬਣੀ ਜਾਊਗਾ, ਹਨਾ। ਤੇ ਅੱਗ ਬਾਲਤੀ ਹੈ, ਹੁਣ ਇਹ ਮੱਖਣ ਪਿਘਲਣ ਲੱਗ ਜਾਣਾ, ਤੱਤਾ ਹੋ ਜਾਣਾ, ਉਹ ਤੋਂ ਬਾਅਦ ਇਹਨੇ ਘਿਓ ਬਣਨ ਲੱਗ ਜਾਣਾ ਹੌਲੀ ਹੌਲੀ। ਇਸ਼ਨਾਨ ਕਰ ਲਾ ਭਾਜਾ, ਆ ਲਾ ਦੇ ਕੱਪੜੇ ਜੀ, ਲਾ ਦੇ ਦੂਜੇ ਪਾ ਲਾ ਸੋਹਣੇ ਜੀ, ਚੱਲੀਏ ਫਿਰ। ਸਮਰ ਤੇ ਸਰਬੱਤ ਨੇ ਕੁਰਕੁਰੇ ਖਾ ਖਾ ਕੇ ਦੇਖੋ ਡਸਟਬਿਨ ਭਰਿਆ, ਬਹੁਤ ਖਾਂਦੇ ਕੁਰਕੁਰੇ। ਕੋਈ ਇਲਾਜ ਦੱਸੋ ਇਹਨਾਂ ਦਾ। ਜਿਹੜੇ ਬਣਨ ਤੋਂ ਬਾਅਦ ਇਹ ਤੱਤਾ ਹੋਣ ਲੱਗ ਗਿਆ, ਫਿਰ ਇਹ ਚ ਕੜਛੀ ਫੇਰਨੀ,
ਉਬਲੂਗਾ। ਮੰਮੀ।
ਉਬਲਣ ਲੱਗ ਜੂਗਾ ਹੁਣ ਨਾ,
ਮੰਮੀ।
ਉਬਲਣ ਲੱਗ ਗਿਆ ਇਹ ਮੱਖਣ, ਮੇਰੀ ਛਾਂ ਆ ਰਹੀ ਹੈ ਹੁਣ ਉਬਲਣ ਲੱਗ ਗਿਆ। ਰੱਬ ਜੀ ਮੀਂਹ ਪਾ ਦਿਓ, ਗਰਮੀ ਬਹੁਤ ਹੈ। ਤੋ ਇਸ਼ਨਾਨ ਕਰ ਲਿਆ?
ਹਾਂਜੀ।
ਹਾਂ, ਇਸ਼ਨਾਨ ਕਰਕੇ ਰੈਡੀ ਆ?
ਹਾਂਜੀ।
ਹੁਣ ਕਿੱਥੇ ਜਾਣਾ?
ਹੁਣ ਤੁਸੀਂ ਦੱਸੋ।
ਸੋ ਹੁਣ ਮੱਖਣ ਹੈ ਜਿਹੜਾ ਹੌਲੀ ਹੌਲੀ ਘਿਓ ਦਾ ਰੂਪ ਧਾਰਨ ਕਰ ਰਿਹਾ, ਅਮ ਉਬਲ ਰਿਹਾ ਹੌਲੀ ਹੌਲੀ। ਅਜੇ ਘੰਟਾ ਹੋਰ ਲੱਗੂਗਾ, ਘੰਟੇ ਦੇ ਬਾਅਦ ਫਿਰ ਇਹ ਮੱਖਣ ਜਿਹੜਾ ਘਿਓ ਬਣ ਜੂਗਾ ਉਬਲ ਉਬਲ ਕੇ। ਅਮਰ ਕਹਿੰਦਾ Maggi ਲੈ ਕੇ ਆਉਣੀ ਹੈ, ਚੱਲ ਫਿਰ ਲੈ ਚੱਲੀਏ, ਪਰਸ ਚੱਕ। ਆਹ ਕੀ ਹੋ ਰਿਹਾ? ਬਿਨਾਂ ਕਹਿਣ ਤੋਂ ਹੀ ਮੁਰਗਾ ਬਣੀ ਪਈ ਹੈ।
ਟੈਸਟ ਨਹੀਂ ਹੁੰਦਾ ਅਗਲੀ।
ਹੈਂ? ਓ ਪਹਿਲਾਂ ਹੀ
ਨਹੀਂ,
ਮੁਰਗਾ ਕਦੋਂ ਬਣੀ ਹੈ?
ਮੈਂ ਉਵੇਂ ਬਣਨਾ ਮੈਂ ਚੀਟਿੰਗ ਨਹੀਂ ਕੀਤੀ।
ਤੂੰ ਰਿਹਰਸਲ ਕਰ ਰਿਹਾ, ਤੂੰ ਰਿਹਰਸਲ ਕਰ ਰਿਹਾ।
ਚੀਟਿੰਗ ਨਹੀਂ ਕੀਤੀ ਹੈ, ਸਹੀ ਹੈ ਕਿ ਗਲਤ ਹੈ?
ਹਾਂ, ਸਮਰ ਕਹਿੰਦਾ Maggi ਖਾਣੀ ਆ, Maggi ਲੈਣ ਜਾ ਰਹੇ ਆ ਗੁਲਾਬੇ ਵਾਲੇ।
ਕਿੰਨੀ ਦੇ ਬਾਈ?
ਸੋ Maggi ਆ ਗਈ ਆ, ਹੁਣ Maggi ਤਿਆਰ ਕਰਨ ਲੱਗੇ ਆ, ਫਿਰ ਬੱਚਿਆਂ ਨੂੰ ਖਵਾਵਾਂਗੇ। ਘਿਓ ਰਿੱਝਦੇ ਨੂੰ ਘੰਟਾ ਹੋ ਚੱਲਿਆ ਤੇ ਹਜੇ ਘਿਓ ਪੂਰਾ ਤਿਆਰ ਨਹੀਂ ਹੋਇਆ। ਜਿਹੜਾ ਮੱਖਣ ਆ, ਹੁਣ ਛਾਂ ਦੇਖ ਲਓ, ਉੱਥੇ ਸੀਗੀ ਪਹਿਲਾਂ ਧੁੱਪ, ਕਿੱਥੇ ਆ ਗਈ ਆ। ਘੰਟਾ ਹੋ ਗਿਆ ਰੱਖੇ ਨੂੰ ਉਬਲਦੇ ਨੂੰ, ਤੇ ਦੇਖੋ ਅਜੇ ਪੂਰਾ ਘਿਓ ਬਣਿਆ ਨਹੀਂ। ਇਧਰ ਦੂਸਰੇ ਪਾਸੇ Maggi ਬਣ ਕੇ ਰੈਡੀ ਹੋ ਗਈ ਤੇ ਘਿਓ ਹਜੇ ਬਣਿਆ ਨਹੀਂ। ਵਾਕਿਆ ਜਿਹੜੀਆਂ ਚੀਜ਼ਾਂ ਤਾਕਤਵਰ ਚੀਜ਼ਾਂ ਹੁੰਦੀਆਂ ਨਾ, ਉਹ ਟਾਈਮ ਲੈ ਕੇ ਬਣਦੀਆਂ ਹਨ। ਆ Maggi ਦੋ ਮਿੰਟਾਂ 'ਚ ਤਿਆਰ ਹੋਣ ਵਾਲੀ ਹੈ ਤੇ ਇਹ ਬਿਲਕੁਲ ਤਾਕਤਵਰ ਨਹੀਂ ਗੀ। ਬਸ ਅਸੀਂ ਮਹੀਨੇ ਕੁ ਬਾਅਦ ਬੱਚਿਆਂ ਨੂੰ ਖਵਾਉਂਦੇ ਹਾਂ, ਉਹ ਵੀ ਬੱਚੇ ਐ ਨਾ ਕਹਿਣ ਵੀ ਸਾਨੂੰ ਖਵਾਈ ਨਹੀਂ। ਜ਼ਿਆਦਾਤਰ ਇਹ ਚੀਜ਼ਾਂ ਨਹੀਂ ਖਵਾਈ ਜਾਂਦੀਆਂ ਬੱਚਿਆਂ ਨੂੰ। ਸੋ Maggi ਤਿਆਰ ਹੈ, ਇਧਰ ਭਾਂਡੇ ਤਿਆਰ ਹੈ, ਇਧਰ ਖਾਣ ਨੂੰ।
ਕੀ ਮਛਲੀ? ਮੇਰੇ ਹੁਣ।
ਸੋ ਹੁਣ ਥੋੜਾ ਥੋੜਾ ਘਿਓ ਦਾ ਰੰਗ ਆ ਗਿਆ, ਦੇਖੋ ਘਿਓ ਬਣਦਿਆ ਆ ਤਿਆਰ ਹੋ ਰਿਹਾ। ਹੁਣ ਤਾਂ ਬਸ ਪੰਦਰਾਂ ਕੁ ਮਿੰਟ ਲੱਗਣੇ ਹੋਰ। ਸੋ ਲਓ ਜੀ, ਘਿਓ ਤਾਂ ਤਿਆਰ ਹੈ ਬਿਲਕੁਲ, ਜਮਾਂ ਘਿਓ ਪਿਓਰ ਦੇਸੀ ਘਿਓ ਬਿਲਕੁਲ ਤਿਆਰ ਹੈ। ਦੇਖੋ ਇਸ ਤਰੀਕੇ ਨਾਲ ਬਣਾਇਆ ਜਾਂਦਾ। ਹੁਣ ਇਹਨੂੰ ਪੁਣ ਕੇ ਤੇ ਬਿਲਕੁਲ ਘਿਓ ਤਿਆਰ ਹੈ, ਦੇਸੀ, ਸ਼ੁੱਧ ਦੇਸੀ, ਸ਼ੁੱਧ ਦੇਸੀ ਘਿਓ ਆ। ਆਹ ਜਿਹੜੀ ਚੀਜ਼ ਆ ਉੱਪਰੋਂ ਇਹ ਪੁਣੀ ਜਾਂਦੀ ਹੈ। ਉਹ ਤੋਂ ਬਾਅਦ ਦੇਖੋ ਹੁਣ ਕਿਲੋ, ਇੱਕ ਕਿਲੋ ਘਿਓ ਹੋਣਾ ਮੈਨੂੰ ਲੱਗਦਾ ਆਰਾਮ ਨਾਲ, ਕਿਲੋ ਦੇ ਕਰੀਬ ਘਿਓ ਤਿਆਰ ਹੋ ਗਿਆ ਹੈ। ਸੋ ਗੁਰਮੁਖ ਪਿਆਰਿਓ, ਇਸ ਤਰੀਕੇ ਨਾਲ ਘਿਓ ਬਣਾਇਆ ਜਾਂਦਾ ਹੈ। ਵੈਸੇ ਤਾਂ ਸਾਰੇ ਜਾਣਕਾਰੀ ਹੈ, ਪਰ ਮੈਂ ਕਿਹਾ ਅੱਜ ਵਿਹਲੇ ਆ, ਅੱਜ ਇਸ Vlog ਵਿੱਚ ਘਿਓ ਬਣਦਾ ਦਿਖਾਉਂਦੇ ਆ, ਇਸ ਤਰੀਕੇ ਨਾਲ ਘਿਓ ਬਣਦਾ। ਸੋ ਗੁਰਮੁਖ ਪਿਆਰਿਓ, ਸ਼ਾਮਾਂ ਹੋ ਗਈਆਂ ਤੇ ਅੱਜ ਜਿਹੜਾ ਦਿਨ ਬਹੁਤ ਵਧੀਆ ਲੰਘਿਆ ਸੇਵਾ ਸਿਮਰਨ ਵਿੱਚ। ਤੇ ਅੱਜ ਹੁਣ ਗੁਰਦੁਆਰਾ ਸਾਹਿਬ ਰਹਿਰਾਸ ਕਰਕੇ ਫ੍ਰੀ ਹੋ ਗਏ ਆ ਤੇ ਹੁਣ ਜਾ ਕੇ ਪ੍ਰਸ਼ਾਦਾ ਪਾਣੀ ਛਕਦੇ ਆ। ਤੇ ਅੱਜ ਦੇ Vlog ਵਿੱਚ ਇੰਨਾ ਹੀ ਆ। ਮੈਂ ਸਿੰਘ ਮੇਰੇ ਨਾਲ ਰਹਿੰਦਾ ਹਮੇਸ਼ਾ, ਨਾਨਕ ਸਿੰਘ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਤੇ ਬੜੀ ਸੇਵਾ ਕਰਦਾ ਹੈ। ਅੱਜ ਦੇ Vlog ਵਿੱਚ ਇੰਨਾ ਹੀ ਹੈ। ਸੋ ਵੀਡੀਓ ਨੂੰ ਲਾਈਕ ਤੇ ਕਮੈਂਟ ਜ਼ਰੂਰ ਕਰਿਓ ਜੇ ਵੀਡੀਓ ਚੰਗੀ ਲੱਗੀ, ਤੇ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।